ਉਹਨੂੰ ਕਰਨ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਮੈਡਮ ਵੋਟ ਆ ਗਈਆਂ ਤੁਸੀਂ ਵੋਟ ਪਾਣੀ ਇਹਨੂੰ ਹਾਂ ਜੀ ਲੈ ਵੋਟ ਕਿਉਂ ਨਹੀਂ ਪਾਣੀ ਦੱਸ ਲੋਕਤੰਤਰ ਦੇਸ਼ ਵਿੱਚ ਰਹਨੇ ਆ ਵੋਟ ਤੇ ਪਾਵਾਂਗੇ ਇੱਧਰ ਆਓ ਪਰ ਤੁਹਾਨੂੰ ਇੱਕ ਚੀਜ਼ ਦਿਖਾਵਾਂ ਹਾਂ ਜੀ ਹਾਂ ਜੀ ਥੋੜੀ ਨੌਲੇਜ ਲਈਏ ਤੁਹਾਡੇ ਤੋਂ ਹਾਂ ਜੀ ਹਾਂ ਜੀ ਆ ਚੌਲ ਪਤਾ ਕਿੰਨੇ ਰੁਪਏ ਕਿਲੋ ਇਹ ਪਤਾ ਨਹੀਂ ਜੀ ਨਹੀਂ ਪਤਾ ਆ ਦਾਲ ਪਤਾ ਕਿੰਨੇ ਰੁਪਏ ਕਿਲੋ ਨਹੀਂ ਜੀ ਪਤਾ ਨਹੀਂ ਪਤਾ ਇਹ ਵੀ ਨਹੀਂ ਪਤਾ ਆ ਜਿਹੜੇ ਚਨੇ ਆ ਪਤਾ ਨਹੀਂ ਜੀ ਆ ਜਿੱਦਾਂ ਤੇਨੂੰ ਪਤਾ ਹੀ ਹੋਣਾ ਆ ਨਹੀਂ ਪਤਾ ਜੀ ਤੇ ਮਾਮਾ ਲੀਡਰ ਤੂੰ ਤਗਾਣੇ ਬਣ ਆਇਆ ਤੈਨੂੰ ਇੰਨਾ ਨਹੀਂ ਪਤਾ ਕਿੰਨੀ ਮਹਿੰਗਾਈ ਹੋਈ ਪਈ ਆ ਜਦੋਂ ਮਰਜੀ ਮੂੰਹ ਚੱਕ ਕੇ ਤੁਸੀਂ ਵੋਟਾਂ ਮੰਗਣ ਆ ਜਾਂਦੇ ਹੋ ਹੈ ਮੇਰੀ ਸੁਣੋ ਗੱਲ ਜੇ ਤੈਨੂੰ ਦੇਸ਼ ਦੇ ਬਾਰੇ ਨਹੀਂ ਪਤਾ ਤੈਨੂੰ ਇੱਧਰ ਉੱਧਰ ਦੇ ਲੋਕਾਂ ਬਾਰੇ ਨਹੀਂ ਪਤਾ ਤੈਨੂੰ ਇਹ ਨਹੀਂ ਪਤਾ ਦਾਲ ਕੀ ਪਾਇਆ ਆਟਾ ਕੀ ਪਾਇਆ ਚੌਲ ਕੀ ਪਾਇਆ ਤੂੰ ਲੀਡਰ ਕੀ ਸਵਾਹ ਕਰੇਗਾ ਮੈਨੂੰ ਪਤਾ ਹੈ ਤੇਰਾ ਇੱਕ ਧੰਦਾ ਹੈਗਾ ਆ ਤੂੰ ਆਪਣਾ ਘਰ ਹੀ ਭਰਨਾ ਹੈਗਾ ਤੇ ਮੇਰੀ ਇੱਕ ਗੱਲ ਸੁਣ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦੀ ਆ ਜਿਹੜੇ ਬਿਨਾਂ ਸੋਚੇ ਸਮਝੇ ਵੋਟ ਪਾ ਦਿੰਦੇ ਆ ਨਾ ਸਾਡੀ ਦੁਕਾਨ ਤੇ ਆਣਗੇ ਤੇ ਬੜਾ ਕਹਿਣਗੇ ਆਟਾ ਮਹਿੰਗਾ ਹੋ ਗਿਆ ਇਹ ਨਹੀਂ ਵਧੀਆ ਸਿਰਫ ਵਧੀਆ ਦਿਖਾਓ ਤੇਲ ਵਧੀਆ ਦਿਖਾਓ ਕਦੇ ਇਹ ਕਿਹਾ ਆ ਕਿ ਸਾਨੂੰ ਲੀਡਰ ਵੀ ਕੋਈ ਵਧੀਆ ਦਿਖਾਓ ਅਸੀਂ ਐਵੇਂ ਆਪਣੀ ਮਹਿੰਗੀ ਵੋਟ ਨਹੀਂ ਹਰ ਕਿਸੇ ਨੂੰ ਪਾ ਦੇਣਾ ਜਾਗੋ ਕਦੋਂ ਜਾਗੋਗੇ ਦੇਸ਼ ਦਾ ਤਾਂ ਪਹਿਲੇ ਬੇੜਾ ਗਰਖ ਹੋਇਆ ਪਿਆ ਆ ਆਉਣ ਵਾਲੀ ਪੀੜ੍ਹੀ ਨੂੰ ਕੋਸ਼ਤਾ ਦੇ ਜੋ ਹੁਣ ਤੂੰ ਵੀ ਸੁਣਦਾ ਇੰਨੀ ਥੋੜੀ ਆ ਨਿਕਲ ਇਥੋਂ ਚਲ ਜਾ ਆ ਜਾ ਕੇ ਨੌਲੇਜ ਲੈ ਕੇ ਆ ਤੇਰੇ ਵੱਸ ਦਾ ਕੰਮ ਨਹੀਂ ਹੈਗਾ ਦੇ ਚਲਾਉਣਾ